ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਵਿਸਾਰ ਕੈ, ਮਾਨਸ ਸੰਦੀ ਆਸ। ਆਸਾੜ ਤਪੰਦਾ ਤਿਸ ਲੱਗੈ। ਪਿਆਰਿਓ, ਗਰਮੀ ਦਾ ਪੂਰਾ ਜ਼ੋਰ ਹੈ ਇਸ ਵੇਲੇ, ਤਪਸ਼ ਪੈ ਰਹੀ ਹੈ। ਅਸਮਾਨ 'ਚ ਸੂਰਜ ਪੂਰੇ ਜਲੌ ਨਾਲ ਬਲ ਰਿਹਾ। ਪਸ਼ੂ ਪੰਛੀ ਮਨੁੱਖ ਸਾਰੇ ਪਾਣੀ ਦਾ ਆਸਰਾ, ਛਾਂ ਦਾ ਆਸਰਾ, ਠੰਡਕ ਦਾ ਆਸਰਾ। ਹਰ ਕੋਈ ਜੀਵ ਠੰਡਕ ਚਾਹੁੰਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਆਸਾੜ ਤਪੰਦਾ ਤਿਸ ਲੱਗੈ। ਇਹ ਜੋ ਤਪਸ਼ ਹੈ, ਜਿਹੜਾ ਆਸਾੜ ਦਾ ਮਹੀਨਾ, ਜੇਠ ਦਾ ਮਹੀਨਾ, ਸਾੜ ਦਾ ਮਹੀਨਾ ਚ ਤਪਸ਼ ਪੈਂਦੀ ਹੈ, ਲੂ ਵਗਦੀ ਹੈ ਤੇ ਇਹ ਬਹੁਤ ਤਪਾਉਂਦਾ ਹੈ। ਪਰ ਇਹ ਤਪਸ਼ ਲੱਗਦੀ ਕਿਹਨੂੰ ਹੈ? ਆਸਾੜ ਤਪੰਦਾ ਤਿਸ ਲੱਗੈ, ਉਹ ਕਹਿੰਦੇ ਹਰ ਨਾਉ ਨਾ ਜਿੰਨਾ ਪਾਸ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਪਿਆਰ ਵਿਸ਼ਵਾਸ ਨਹੀਂ ਹੈ। ਨਾਮ ਕਹਿੰਦੇ ਨੇ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਹੋ ਜਾਣਾ ਕਿ ਉਹ ਮੇਰਾ ਮਾਲਕ ਹੈ, ਉਹ ਸਰਬ ਸ਼ਕਤੀਮਾਨ ਹੈ, ਉਹ ਕਰਨ ਕਰਾਵਨਹਾਰ ਹੈ, ਜੋ ਕਰਦਾ ਹੈ ਪਰਮੇਸ਼ਰ ਕਰਦਾ ਹੈ, ਜੋ ਕਰਦਾ ਹੈ ਭਲਾ ਕਰਦਾ ਹੈ। ਇਹਨਾਂ ਬਚਨਾਂ ਤੇ ਵਿਸ਼ਵਾਸ ਆ ਜਾਣਾ, ਇਹਨੂੰ ਕਹਿੰਦੇ ਨਾਮ ਦੀ ਪ੍ਰਾਪਤੀ, ਵੀ ਨਾਮ ਪ੍ਰਾਪਤ ਹੋ ਗਿਆ। ਹੁਣ ਉਹਦੇ ਵਿੱਚ ਆਪਣਾ ਝੂਠਾ ਆਪਾ ਨਹੀਂ ਰਿਹਾ, ਉਹਦੇ ਅੰਦਰ ਬਾਹਰ ਉਹਨੂੰ ਹਰ ਥਾਂ ਤੇ ਉਹ ਪੂਰਨ ਐਨਰਜੀ ਅਨੁਭਵ ਹੁੰਦੀ ਹੈ, ਉਹ ਪੂਰਨ ਚੇਤਨਾ, ਪਰਿਪੂਰਨ ਪਰਮ ਚੇਤਨ ਉਹਨੂੰ ਮਹਿਸੂਸ ਹੁੰਦਾ ਹੈ, ਅਨੁਭਵ ਹੁੰਦਾ ਉਹਨੂੰ।
ਇਹ ਕਲਪਨਾ ਨਹੀਂ ਹੈ, ਇਹ ਉਹਨੂੰ ਪ੍ਰੋਪਰ ਅਨੁਭਵ ਹੁੰਦਾ ਉਹਨੂੰ ਕਿ ਮੇਰੇ ਹਰ ਪਾਸੇ ਉਹ ਪਰਿਪੂਰਨ ਸ਼ਕਤੀ, ਗੁਰੂ ਕਹਿ ਲਓ ਉਹਨੂੰ, ਆਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਉਹਨੂੰ ਕੁਛ ਮਰਜ਼ੀ ਕਹਿ ਲਓ, ਸਤਿਗੁਰੂ ਕਹਿ ਲਓ, ਸੰਤ ਕਹਿ ਲਓ, ਉਹ ਸਮਰੱਥ ਪੁਰਖ ਅਪਾਰ, ਉਹਨੂੰ ਨਾਮ ਵੀ ਕਿਹਾ ਹੈ। ਕਿਉਂਕਿ ਜਦੋਂ ਇੱਕ ਆਮ ਮਨੁੱਖ ਉਸ ਪਰਮੇਸ਼ਰ ਤੇ ਵਿਸ਼ਵਾਸ ਕਰ ਲੈਂਦਾ ਹੈ, ਉਹਦੀ ਸ਼ਰਨ 'ਚ ਚਲਿਆ ਜਾਂਦਾ ਹੈ, ਤਾਂ ਉਹਦੀ ਮੈਂ ਭਾਵ ਖਤਮ ਹੋਣ ਤੋਂ ਬਾਅਦ ਜੋ ਪਿੱਛੇ ਬਚਦਾ ਹੈ ਉਹ ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਠਾਉ। ਉਹ ਨਾਮ ਹੀ ਬਚਦਾ ਹੈ, ਉਹਦੀ ਮੈਂ ਭਾਵ ਝੂਠੀ ਖਤਮ ਹੋ ਜਾਂਦੀ ਹੈ। ਤਾਂ ਜਿੱਥੇ ਨਾਮ ਹੈ ਉੱਥੇ ਸਭ ਕੁਝ ਹੈ। ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਗੱਲ ਆਪਾਂ ਕਰ ਰਹੇ ਹਾਂ ਤਪਸ਼ ਦੀ। ਇੱਕ ਤਾਂ ਇਹ ਹੈ ਕਿ ਪ੍ਰਕਿਰਤੀ ਦਾ ਕਾਨੂੰਨ ਹੈ, ਅਸੂਲ ਹੈ, ਗਰਮੀ ਪੈਂਦੀ ਹੈ, ਠੰਡ ਪੈਂਦੀ ਹੈ। ਦੁਨੀਆ ਦੇ ਅਲੱਗ-ਅਲੱਗ ਖਿੱਤੇ ਨੇ, ਕਿਤੇ ਠੰਡ ਹੀ ਪਈ ਜਾਂਦੀ ਹੈ, ਕਿਤੇ ਨਿਰੀ ਗਰਮੀ ਪੈਂਦੀ ਹੈ, ਕਿਤੇ ਅੱਧੀ ਠੰਡ ਅੱਧੀ ਗਰਮੀ, ਕਿਤੇ ਤਿੰਨ ਮਹੀਨੇ ਗਰਮੀ ਨੌ ਮਹੀਨੇ ਠੰਡ, ਕਿਤੇ ਨੌ ਮਹੀਨੇ ਗਰਮੀ ਤਿੰਨ ਮਹੀਨੇ ਠੰਡ। ਇਹ ਉਹਦਾ ਚੱਲਣ ਹੈ, ਉਹਦਾ ਹੁਕਮ ਹੈ, ਉਹਦਾ ਪਸਾਰਾ ਹੈ, ਉਹ ਜਾਣਦਾ, ਉਹ ਮਾਲਕ ਹੈ। ਜੇ ਕਰੀਏ ਆਪਾਂ ਆਪਣੇ ਖਿੱਤੇ ਦੀ ਗੱਲ, ਇਸ ਦੇਸ਼ ਦੀ ਗੱਲ ਕਰਦੇ ਹਾਂ, ਤਾਂ ਸਾਡੇ ਇੱਥੇ ਇਹਨਾਂ ਦਿਨਾਂ 'ਚ ਗਰਮੀ ਬਹੁਤ ਪੈਂਦੀ ਹੈ, ਬਹੁਤ ਝੁਲਸਾਉਣ ਵਾਲੀ ਗਰਮੀ ਪੈਂਦੀ ਹੈ। ਇਹਦਾ ਕਾਰਨ ਕੀ ਹੈ? ਜੋ ਅਨੁਭਵੀ ਹੁੰਦੇ ਨੇ ਜਾਂ ਜੋ ਜਗਿਆਸੂ ਹੁੰਦੇ ਨੇ, ਬਰੀਕ ਬਿਰਤੀ ਵਾਲੇ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਕੁਦਰਤ ਐਸਾ ਕੁਝ ਕਿਉਂ ਕਰ ਰਹੀ ਹੈ। ਸਾਡੇ ਦੇਸ਼ ਵਿੱਚ ਇੰਨਾ ਕੁ ਖੁੱਲੀ ਗੰਦਗੀ ਪਈ ਹੈ, ਸਾਡੇ ਇੱਥੇ ਸਫਾਈ ਦਾ ਨਾਮ ਨਿਸ਼ਾਨ ਨਹੀਂ ਨਾਮ ਨਹੀਂ ਹੈ। ਸੜਕਾਂ ਦੇ ਕੰਢਿਆਂ ਤੇ, ਘਰਾਂ ਦੇ ਬਾਹਰ, ਅੰਦਰ ਇੰਨੀ ਗੰਦਗੀ, ਇੰਨਾ ਇਨਫੈਕਸ਼ਨ ਖੁੱਲਾ ਪਿਆ ਹੈ, ਤੇ ਉਹ ਉਹਨੂੰ ਖਤਮ ਕਰਨ ਵਾਸਤੇ, ਉਹਨੂੰ ਸਾੜਨ ਵਾਸਤੇ ਸਾਲ 'ਚ ਇੱਕ ਵਾਰੀ ਇਹ ਹੀਟ ਪ੍ਰੋਸੈਸ ਚੱਲਦਾ ਕੁਦਰਤ ਦਾ। ਇਹ ਜਿਹੜਾ ਇਨਫੈਕਸ਼ਨ ਹੈ ਇਹ ਹੀਟ ਨਾਲ ਖਤਮ ਹੁੰਦਾ। ਸੋ ਇਸ ਦੋ ਮਹੀਨੇ ਵਿੱਚ ਇਹ ਇੱਕ ਤੰਦੂਰ ਬਣ ਜਾਂਦਾ ਹੈ, ਔਰ ਇਹ ਜਿਹੜੇ ਕੀਟਾਣੂ ਨੇ, ਚਾਹੇ ਉਹ ਗੰਦਗੀ ਦੇ ਵਿੱਚ ਨੇ, ਚਾਹੇ ਉਹ ਜੀਵਾਂ ਦੇ ਵਿੱਚ ਰਹਿੰਦੇ ਨੇ, ਚੂਹਿਆਂ ਦੇ ਵਿੱਚ ਰਹਿੰਦੇ ਨੇ, ਹੋਰ ਜਾਨਵਰਾਂ ਵਿੱਚ ਰਹਿੰਦੇ ਨੇ ਕੀਟਾਣੂ, ਉਹਨਾਂ ਨੂੰ ਖਤਮ ਕਰਨ ਵਾਸਤੇ, ਮਾਰਨ ਵਾਸਤੇ, ਤਾਂ ਕਿ ਉਹ ਮਨੁੱਖ ਵਾਸਤੇ ਘਾਤਕ ਨਾ ਹੋਣ। ਕਿਉਂਕਿ ਮਨੁੱਖ ਸਰਦਾਰ ਹੈ। ਇਸ ਧਰਤੀ ਪੈ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ।
ਬਾਕੀ ਸਾਰੀਆਂ ਜੂਨਾਂ ਇਸ ਮਨੁੱਖ ਦੀਆਂ ਸੇਵਾਦਾਰ ਨੇ। ਤੇ ਮਨੁੱਖ ਰਾਜਾ ਹੈ, ਇਹਦੇ ਉੱਤੇ ਕੋਈ ਬਿਮਾਰੀ ਦਾ ਅਸਰ ਨਾ ਪਵੇ, ਇਹਨੂੰ ਬਿਮਾਰੀ ਟੱਚ ਨਾ ਕਰੇ। ਉਹਦੇ ਜਿੰਨੇ ਕੀਟਾਣੂ ਨੇ, ਜਿੰਨੇ ਉਹਦੇ ਇਨਫੈਕਸ਼ਨ ਨੇ, ਜਿੰਨੇ ਵਾਇਰਲ ਹੋਣੇ ਨੇ, ਉਹ ਸਾਰਿਆਂ ਨੂੰ ਖਤਮ ਕਰਨ ਵਾਸਤੇ ਇੱਕ ਪੁਆਇੰਟ ਤੱਕ ਗਰਮੀ ਪੈਂਦੀ ਹੈ ਵੀ ਇੱਥੇ ਜਾ ਕੇ ਇਹ ਖਤਮ ਹੋ ਜਾਣਗੇ, ਔਰ ਖਤਮ ਹੋ ਵੀ ਜਾਂਦੇ ਨੇ ਪਿਆਰਿਓ। ਮੱਛਰ, ਮੱਖੀ, ਪਿੱਸੂ, ਹੋਰ ਛੋਟੀਆਂ ਮੋਟੀਆਂ ਚਿੱਡੀਆਂ, ਕੀਟਾਣੂ ਸਾਰੇ ਦਿਸਦੇ ਨਹੀਂ ਹੈ, ਸਭ ਖਤਮ ਹੋ ਜਾਂਦੇ ਨੇ। ਜਿੰਨੀ ਗੰਦਗੀ ਪਈ ਹੈ ਸਭ ਸੁੱਕ ਜਾਂਦੀ ਹੈ, ਕੂੜਾ ਸੁੱਕ ਜਾਂਦਾ ਹੈ, ਅੱਗਾਂ ਲੱਗ ਜਾਂਦੀਆਂ ਨੇ, ਸਾੜ ਦਿੰਦਾ ਸਭ ਕੁਝ। ਉਸ ਤੋਂ ਬਾਅਦ ਫਿਰ ਦੋ ਮਹੀਨੇ ਇਹ ਪ੍ਰੋਸੈਸ ਚਲਾ ਕੇ ਕੁਦਰਤ ਫਿਰ ਇੱਥੇ ਮੀਂਹ ਪਾਉਂਦੀ ਹੈ। ਉਹ ਮੀਂਹ ਪੈਣ ਨਾਲ ਫਿਰ ਹਰਿਆਵਲ ਹੁੰਦੀ ਹੈ, ਠੰਡਕ ਹੁੰਦੀ ਹੈ, ਮੌਸਮ ਬਦਲਦਾ ਹੈ। ਹੁਣ ਜੇਕਰ ਇਹ ਹੀਟ ਪ੍ਰੋਸੈਸ ਨਾ ਚੱਲੇ ਤੇ ਸਿੱਧਾ ਮੀਂਹ ਪੈ ਜਾਵੇ ਤਾਂ ਇੰਨੀਆਂ ਕੁ ਬਿਮਾਰੀਆਂ, ਕਿਉਂਕਿ ਪਾਣੀ ਨਾਲ, ਸਲਾਬ ਨਾਲ ਤਾਂ ਇਹ ਇਨਫੈਕਸ਼ਨ ਫੈਲਦਾ, ਇੰਨੀਆਂ ਬਿਮਾਰੀਆਂ ਫੈਲ ਜਾਣ ਇਸ ਦੇਸ਼ ਦੇ ਵਿੱਚ, ਜੋ ਇੱਥੋਂ ਦੇ ਲੋਕਾਂ ਦੀ ਹਾਲਤ ਹੈ, ਗੰਦਗੀ ਫੈਲਾਈ ਜਾਂਦੀ ਹੈ। ਮੈਂ ਵੇਖਦਾ ਹਾਂ ਕਈ ਲੋਕ ਤਾਂ ਆਪਣੇ ਘਰ ਦਾ ਬੂਹਾ ਖੁੱਲ੍ਹਾ ਛੱਡ ਦਿੰਦੇ ਨੇ ਤੇ ਉਸ ਘਰ ਦੇ ਗੰਦੇ ਲਿਫਾਫੇ, ਕੂੜਾ ਕਰਕਟ ਕੁੱਤੇ ਚੁੱਕ ਕੇ ਲੈ ਜਾਂਦੇ ਨੇ ਗਲੀਆਂ 'ਚ, ਉਹ ਫੈਲਾਈ ਜਾਂਦੀ ਗੰਦਗੀ, ਸੜਕਾਂ ਉੱਤੇ ਗੰਦਗੀ ਸਿੱਟੀ ਜਾਂਦੀ ਹੈ। ਹੋਰ ਜਿੰਨਾ ਕੂੜਾ ਕਰਕਟ ਹੈ, ਨਾਲੀਆਂ ਭਰੀਆਂ ਪਈਆਂ ਨੇ ਗੰਦ ਨਾਲ, ਸਫਾਈ ਹੈ ਨਹੀਂ, ਉਹ ਸਾਰਾ ਕੁਛ ਗਰਮ ਪਾਣੀ ਉਬਲ ਜਾਂਦਾ, ਉਹਦੇ ਵਿੱਚ ਜਿੰਨੇ ਕੀਟਾਣੂ ਨੇ ਸਾਰੇ ਮਰ ਜਾਂਦੇ ਨੇ ਬਿਮਾਰੀਆਂ ਦੇ। ਤੋ ਇਹ ਸਾਡੇ ਭਲੇ ਵਾਸਤੇ ਕੁਦਰਤ ਕਰਦੀ ਹੈ। ਹੁਣ ਇੰਨੀ ਤਪਸ਼ ਵਿੱਚ ਮਨੁੱਖ ਨੂੰ ਰਹਿਣਾ ਔਖਾ ਹੋ ਜਾਂਦਾ। ਜਿਵੇਂ ਆ ਕੈਂਸਰ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਕੀਮੋਥੈਰੇਪੀ ਦੇ ਕੇ, ਉਹ ਹੀਟ ਹੁੰਦੀ ਹੈ ਇੱਕ ਦਵਾਈ, ਉਹ ਕੀਮੋਥੈਰੇਪੀ ਇੱਕ ਹੀਟ ਹੁੰਦੀ ਹੈ। ਉਹ ਹੀਟ ਜਦੋਂ ਦਿੰਦੇ ਨੇ ਤਾਂ ਉਹ ਸਰੀਰ ਦੇ ਜਿੰਨੇ ਅੰਦਰ ਸੈੱਲ ਨੇ ਕੈਂਸਰ ਦੇ, ਉਹ ਸੜਦੇ ਨੇ, ਉਹ ਮਰਦੇ ਨੇ, ਪਰ ਉਹਦੇ ਨਾਲ ਨਾਲ ਸਰੀਰ ਦਾ ਵੀ ਕੁਝ ਨੁਕਸਾਨ ਹੋ ਜਾਂਦਾ ਹੈ। ਐਵੇਂ ਜਿਵੇਂ ਜਿਹੜੀ ਇਹ ਹੀਟ ਪ੍ਰੋਸੈਸ ਹੈ ਸਾਡੇ ਭਲੇ ਵਾਸਤੇ ਹੈ, ਕੀਟਾਣੂਆਂ ਨੂੰ, ਇਨਫੈਕਸ਼ਨ ਨੂੰ ਖਤਮ ਕਰਨ ਵਾਸਤੇ ਪਰਮੇਸ਼ਰ ਇਹ ਚਲਾਉਂਦਾ ਹੈ। ਪਰ ਇਹਦੇ ਨਾਲ ਨਾਲ ਸਾਡੇ ਮਨੁੱਖਾਂ ਦਾ ਵੀ ਜਿਹੜੇ ਧਿਆਨ ਨਹੀਂ ਰੱਖਦੇ, ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ ਹੈ ਕਿ ਲੂ ਲੱਗ ਜਾਂਦੀ ਹੈ, ਹੀਟ ਸਟ੍ਰੋਕ ਹੋ ਜਾਂਦਾ ਹੈ। ਤੋ ਇਹਨਾਂ ਦਿਨਾਂ ਵਿੱਚ ਆਨੰਦ ਨਾਲ ਰੁੱਖਾਂ ਥੱਲੇ ਘਰਾਂ 'ਚ ਬੈਠੋ। ਬੜੇ ਅਸੀਂ ਸਾਧਨ ਬਣਾਏ ਨੇ, ਕੂਲਰ, ਏਸੀ, ਬੜਾ ਕੁਝ ਬਣਾਇਆ ਵੀ ਇਹ ਸਾਨੂੰ ਠੰਡਕ ਪਹੁੰਚੇ।
ਪਰ ਪਿਆਰਿਓ, ਇੱਕ ਠੰਡਕ ਗਰਮੀ ਹੁੰਦੀ ਹੈ ਮਨ ਦੀ, ਇੱਕ ਤਪਸ਼ ਹੁੰਦੀ ਹੈ ਸਰੀਰ ਦੀ। ਜਿਹਦਾ ਮਨ ਵੀ ਤਪਦਾ ਹੈ, ਉਹਦਾ ਤਨ ਬਾਹਲਾ ਤਪਦਾ ਹੈ। ਉਹਦਾ ਸਰੀਰ ਇੰਨਾ ਚੰਚਲ ਹੁੰਦਾ ਕਿਉਂਕਿ ਉਹਦਾ ਮਨ ਤਪਦਾ ਹੈ। ਵਿਸ਼ਿਆਂ 'ਚ, ਵਿਕਾਰਾਂ 'ਚ, ਨਿੰਦਿਆ 'ਚ, ਈਰਖਾ 'ਚ, ਪਦਾਰਥਾਂ 'ਚ ਉਹਦਾ ਮਨ ਤਪਦਾ ਹੈ। ਤੇ ਉਸ ਤਪਦੇ ਮਨ ਨੂੰ ਜਦੋਂ ਉਹਦੇ ਸਰੀਰ ਨੂੰ ਗਰਮੀ ਲੱਗਦੀ ਹੈ, ਉਹ ਹੋਰ ਤਪਦਾ, ਉਹ ਭੱਜਦਾ, ਏਸੀ ਲਿਆਓ, ਕੂਲਰ ਲਿਆਓ, ਪੱਖੇ ਚਲਾਓ, ਠੰਡੇ ਪੀਓ। ਪਰ ਇਹਦੇ ਉਲਟ ਜੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹਰ ਦਰਸ਼ਨ ਸਾਂਤ ਸਰੀਰ, ਜਿਨ੍ਹਾਂ ਨੂੰ ਉਸ ਪਿਆਰੇ ਦਾ ਅਨੁਭਵ ਹੋ ਗਿਆ, ਵਿਸ਼ਵਾਸ ਆ ਗਿਆ, ਉਹਨਾਂ ਦੇ ਅੰਦਰ ਉਹ ਧੁਨਾਂ ਚੱਲ ਪਈਆਂ ਜਿਹੜਾ ਉਹਦਾ ਅਸਲੀ ਸਰੂਪ ਹੈ ਪਰਮੇਸ਼ਰ ਦਾ ਸ਼ਬਦ ਸਰੂਪ। ਉਹ ਜਿਹੜੇ ਨਾਦ ਵੱਜਦੇ ਨੇ ਅੰਦਰ, ਜਦੋਂ ਇਹਦੀ ਸੁਰਤ ਉਹਨਾਂ ਨਾਲ ਜੁੜਨੀ ਸ਼ੁਰੂ ਹੋ ਗਈ, ਉਹ ਨਾਦ ਪ੍ਰਗਟ ਹੋ ਗਏ, ਤਾਂ ਫੇਰ ਇਹਨੂੰ ਜਿਹੜੀ ਬਾਹਰਲੀ ਤਪਸ਼ ਹੈ ਨਾ, ਇਹ ਬਹੁਤ ਘਟ ਜਾਇਆ ਕਰਦੀ ਹੈ। ਇਹ ਅਨੁਭਵ ਦੀ ਬਾਤ ਹੈ। ਜਿਹੜੇ ਗੁਰਮੁਖ ਇਹਨਾਂ ਅਵਸਥਾ 'ਚ ਵਿਚਰਦੇ ਨੇ, ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸ਼, ਤਿੱਥੇ ਨੀਂਦ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖਵਾਸ। ਨਾਨਕ ਦੁੱਖ ਸੁੱਖ ਵਿਆਪਤ ਨਹੀਂ। ਉੱਥੇ ਦੁੱਖ ਸੁੱਖ ਨਾ ਸਰੀਰ ਦਾ, ਨਾ ਮਨ ਦਾ, ਨਾ ਤਪਸ਼, ਨਾ ਬਾਹਲੀ ਠੰਡ, ਕੁਛ ਨਹੀਂ ਵਿਆਪਦਾ ਉੱਥੇ, ਕਿਉਂਕਿ ਉੱਥੇ ਇਹਦੀ ਬਿਰਤੀ ਇੰਨੀ ਜ਼ਿਆਦਾ ਆਨੰਦਮਈ ਹੋ ਜਾਂਦੀ ਹੈ, ਇੰਨੀ ਜ਼ਿਆਦਾ ਸ਼ਾਂਤ ਹੋ ਜਾਂਦੀ ਹੈ, ਇਹਨੂੰ ਬਾਹਰਲੀ ਗਰਮੀ ਜਿਹੜੀ ਹੈ ਇਹ ਬਹੁਤ ਘੱਟ ਅਨੁਭਵ ਹੁੰਦੀ ਹੈ। ਹੁੰਦੀ ਹੈ ਅਨੁਭਵ, ਪਰ ਬਹੁਤ ਘੱਟ। ਇੱਕ ਆਮ ਮਨੁੱਖ ਜਿਹੜਾ ਵਿਸ਼ਵਾਸ ਨਹੀਂ ਕਰਦਾ, ਜਿਹਦਾ ਮਨ ਭਟਕਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹਰ ਨਾਉ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਅੰਦਰ ਵਿਸ਼ਵਾਸ ਨਹੀਂ ਹੈ ਉਸ ਮਾਲਕ ਉੱਤੇ ਜਿਹੜਾ ਦਾਤਾਂ ਦਾ ਮਾਲਕ ਹੈ, ਪ੍ਰਾਣਾਂ ਦਾ ਮਾਲਕ ਹੈ, ਜਗਜੀਵਨ ਦਾਤਾ ਹੈ, ਸਾਡੇ ਵਾਸਤੇ ਇੰਨਾ ਕੁਛ ਉਹਨੇ ਬਣਾਇਆ, ਰਚਨਾ ਦਾ ਮਾਲਕ ਹੈ। ਰਚ ਰਚਨਾ ਆਪਣੀ ਕਲ ਧਾਰੀ, ਅਨਕ ਵਾਰ ਨਾਨਕ ਬਲਿਹਾਰੀ। ਉਹ ਤਾਂ ਬਲਿਹਾਰ ਜਾਂਦੇ ਨੇ, ਉਹ ਤਾਂ ਹਰ ਵੇਲੇ ਉਹਦੇ ਨਾਲ ਸੁਰਤ ਜੋੜ ਕੇ ਆਨੰਦ ਲੈਂਦੇ ਨੇ ਉਹਦਾ, ਉਹਨੂੰ ਪਤਾ ਹੀ ਨਹੀਂ ਵੀ ਕਿੱਥੇ ਹੈ। ਦਾਸ ਇੱਕ ਉਦਾਹਰਨ ਦਿਆ ਕਰਦਾ ਹੈ ਵੀ ਜੇ ਕਿਸੇ ਨੂੰ ਕਹਿ ਦਿੱਤਾ ਜਾਵੇ ਵੀ ਇੰਨੀ ਗਰਮੀ 'ਚ ਜਾ ਕੇ ਧੁੱਪੇ ਖੜ੍ਹ ਜਾ ਘੰਟੇ ਵਾਸਤੇ, ਉਹ ਕਹੇਗਾ ਕਿਉਂ ਕਿਉਂ ਮੈਨੂੰ ਸਾੜਨਾ ਹੈ, ਮੈਨੂੰ ਕਿਉਂ ਬੁਖਾਰ ਕਰਨਾ ਹੈ ਗਰਮੀ 'ਚ ਖੜਾ ਕੇ। ਤੇ ਜੇ ਉਸੇ ਬੰਦੇ ਨੂੰ ਕਹਿ ਦਿੱਤਾ ਜਾਵੇ, ਲਾਲਚੀ ਹੋਵੇ ਪੈਸੇ ਦਾ ਉਹ, ਤੇ ਉਹਨੂੰ ਕਹਿ ਦੇ ਵੀ ਤੂੰ ਇੱਕ ਘੰਟਾ ਧੁੱਪੇ ਖੜ੍ਹ ਜਾ ਜਾ ਕੇ ਤੈਨੂੰ ਇੱਕ ਲੱਖ ਰੁਪਇਆ ਮਿਲੇਗਾ, ਉਹ ਖੜ੍ਹ ਜਾਏਗਾ।
ਕਿਉਂਕਿ ਉਸ ਧੁੱਪ ਦਾ ਜਿਹੜਾ ਦੁੱਖ ਹੈ ਉਹਦੇ ਇੱਕ ਲੱਖ ਰੁਪਏ ਨੇ ਚੂਸ ਲਿਆ, ਉਹਨੂੰ ਖਤਮ ਕਰਤਾ। ਉਹਦੀ ਸੁਰਤ ਪੈਸੇ 'ਚ ਹੈ, ਉਹਨੂੰ ਪੈਸਾ ਪਿਆਰਾ ਲੱਗਦਾ, ਪੈਸੇ ਵਾਸਤੇ ਉਹ ਕਹਿੰਦਾ ਚਾਹੇ ਮੈਨੂੰ ਦੋ ਘੰਟੇ ਖੜਾ ਕਰ ਲਓ, ਤਿੰਨ ਘੰਟੇ ਖੜਾ ਕਰ ਲਓ, ਤਿੰਨ ਲੱਖ ਦੇ ਦਿਓ। ਇਹ ਮਨ ਦੀ ਗਰਮੀ ਹੈ, ਮਨ ਦੀ ਤਪਸ਼ ਹੈ, ਮਨ ਦੀ ਭਟਕਣ ਹੈ ਪਿਆਰਿਓ। ਤੇ ਗੁਰੂ ਅਰਜਨ ਦੇਵ ਮਹਾਰਾਜ ਬਿਲਕੁਲ ਸੱਚ ਫਰਮਾਨ ਕਰਦੇ ਨੇ, ਆਸਾੜ ਤਪੰਦਾ ਤਿਸ ਲੱਗੈ ਹਰ ਨਾਉ ਨਾ ਜਿਨ੍ਹਾਂ ਪਾਸ। ਜਿਨ੍ਹਾਂ ਦੇ ਅੰਦਰ ਨਾਮ ਨਹੀਂ ਹੈ, ਮਹਾਰਾਜ ਗੁਰਬਾਣੀ ਕਹਿੰਦੀ ਹੈ, ਚੰਦਨ ਚੰਦ ਨਾ ਸਰਦ ਰੁੱਤ ਮੂਲਾ ਮਿਟ ਹੀ ਘਾਮ। ਜਿਹੜੀ ਇਹ ਘਾਮ ਪੈ ਰਹੀ ਹੈ, ਤਪਸ਼ ਪੈ ਰਹੀ ਹੈ, ਗਰਮੀ ਪੈ ਰਹੀ ਹੈ, ਇਹਨੂੰ ਨਾ ਤਾਂ ਚੰਦਨ ਖਤਮ ਕਰ ਸਕਦਾ ਹੈ। ਆਮ ਲੋਕ ਚੰਦਨ ਰਗੜ ਕੇ ਮੱਥੇ ਤੇ ਲਾਉਂਦੇ ਨੇ। ਚੰਦਨ ਚੰਦ, ਚੰਦ ਦੀ ਠੰਡੀ ਰੋਸ਼ਨੀ ਇਹਨੂੰ ਖਤਮ ਨਹੀਂ ਕਰ ਸਕਦੀ। ਚੰਦਨ ਚੰਦ, ਕਿਉਂਕਿ ਜਿਹੜੀ ਮਨ ਦੀ ਤਪਸ਼ ਹੈ, ਚੰਦਨ ਚੰਦ ਨਾ ਸਰਦ ਰੁੱਤ ਮੂਲਾ ਮਿਟਹੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਇਹ ਸੀਤਲ ਹੋ ਜਾਏਗਾ, ਇਹਨੂੰ ਗਰਮੀ ਨਹੀਂ ਲੱਗੇਗੀ, ਤਪਸ਼ ਨਹੀਂ ਲੱਗੇਗੀ। ਕਿਸ ਅਵਸਥਾ ਵਿੱਚ? ਨਾਮ ਦੀ ਅਵਸਥਾ ਵਿੱਚ, ਨਾਮ ਦੇ ਮੰਡਲ ਵਿੱਚ। ਜਿਸ ਮੰਡਲ ਵਿੱਚ ਅਗਿਆਨ ਬਿਲਕੁਲ ਨਹੀਂ ਹੈ, ਜਿਸ ਮੰਡਲ ਵਿੱਚ ਇਹਨੂੰ ਆਪਣਾ ਆਪਾ ਲੱਗਦਾ ਕਿ ਮੈਂ ਸਰੀਰ ਨਹੀਂ ਹਾਂ, ਮੈਂ ਤਾਂ ਕੋਈ ਹੋਰ ਚੀਜ਼ ਹਾਂ, ਬੜੀ ਆਨੰਦਮਈ, ਮੈਂ ਤਾਂ ਆਨੰਦਮਈ ਹਾਂ, ਮੇਰੇ ਤੱਕ ਤਾਂ ਕੋਈ ਦੁੱਖ, ਭੁੱਖ, ਗਰਮੀ, ਤਪਸ਼, ਠੰਡਕ ਪਹੁੰਚ ਨਹੀਂ ਸਕਦੀ। ਔਰ ਇਹ ਅਨੁਭਵ ਹੈ ਸੌ ਪਰਸੈਂਟ ਸੱਚ ਹੋਇਆ ਕਰ। ਜਿਹੜੇ ਅਨੁਭਵੀ ਨੇ ਉਹ ਜਾਣਦੇ ਨੇ ਇਹਨਾਂ ਬਾਤਾਂ ਨੂੰ, ਜਿਹੜੇ ਨਹੀਂ ਅਨੁਭਵ ਉਹਨਾਂ ਨੂੰ ਹੋਇਆ, ਉਹਨਾਂ ਵਾਸਤੇ ਗੁਰਬਾਣੀ ਵਾਜਾਂ ਮਾਰਦੀ ਹੈ, ਪਿਆਰਿਓ ਦੁਖੀ ਕਿਉਂ ਹੁੰਨੇ ਹੋ, ਕਿਉਂ ਤਪਦੇ ਹੋ, ਕਿਉਂ ਦੁਖੀ ਹੋ ਰਹੇ ਹੋ? ਵਿਸ਼ਵਾਸ ਕਰੋ, ਸ਼ਰਨ ਚ ਆ ਜਾਓ, ਬਿਰਤੀ ਇਕਾਗਰ ਕਰੋ, ਚੰਚਲਤਾ ਖਤਮ ਕਰੋ, ਭਟਕਣ ਖਤਮ ਕਰੋ, ਵਿਸ਼ਵਾਸ ਲੈ ਕੇ ਆਓ ਉਸ ਪਰਮ ਸ਼ਕਤੀ ਉੱਤੇ, ਉਸ ਨਾਮ ਦੇ ਉੱਤੇ। ਅਖੀਰ ਚ ਮਹਾਰਾਜ ਕਹਿੰਦੇ, ਆਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਇਹੀ ਗਰਮੀ ਦਾ ਮਹੀਨਾ ਉਹਨਾਂ ਨੂੰ ਸੋਹਣਾ ਲੱਗਦਾ, ਸੁਹੰਦਾ ਲੱਗਦਾ ਹੈ। ਕਿਹਨਾਂ ਨੂੰ? ਜਿਸ ਮਨ ਹਰ ਚਰਨ ਨਿਵਾਸ, ਜਿਹਦਾ ਮਨ ਹਰੀ ਦੇ ਚਰਨਾਂ 'ਚ ਨਿਵਾਸ ਕਰਦਾ ਹੈ। ਉਹ ਚਰਨ ਕਿੱਥੇ ਨੇ ਹਰੀ ਦੇ? ਉਹ ਸਾਡੇ ਅੰਦਰ ਹੀ ਨੇ। ਉਹ ਮਾਲਕ ਸਾਡੇ ਅੰਦਰ ਹੀ ਹੈ। ਜਿਹਨੂੰ ਇਹ ਸੰਤ ਕਹਿੰਦਾ ਹੈ, ਉਹ ਸੰਤ ਵੀ ਇਹਦੇ ਅੰਦਰ ਹੈ। ਜਿਹਨੂੰ ਇਹ ਗੁਰੂ ਕਹਿੰਦਾ ਹੈ, ਗੁਰੂ ਵੀ ਇਹਦੇ ਅੰਦਰ ਹੈ। ਜਿਹਨੂੰ ਇਹ ਰੱਬ ਕਹਿੰਦਾ, ਰੱਬ ਵੀ ਇਹਦੇ ਅੰਦਰ ਹੈ। ਅੰਦਰ ਵੀ ਹੈ, ਬਾਹਰ ਵੀ ਹੈ, ਪਰ ਉਹਦੇ ਨਾਲ ਜੁੜਿਆ ਅੰਦਰੋਂ ਜਾਂਦਾ, ਬਾਹਰੋਂ ਨਹੀਂ ਜੁੜਿਆ ਜਾਂਦਾ। ਬਾਹਰ ਅੱਖਾਂ ਖੋਲਾਂਗੇ, ਦੇਖਾਂਗੇ, ਪਦਾਰਥ ਨਜ਼ਰ ਆਏਗਾ ਇਹਨੂੰ।
ਇਹ ਨੇਤਰ ਬੰਦ ਕਰਕੇ ਜਦੋਂ ਅੰਤਰਮੁਖ ਹੋਏਗਾ, ਅੰਤਰਮੁਖ ਇਹ ਸ਼ਬਦ ਨਾਲ ਜੁੜੇਗਾ, ਸ਼ਬਦ ਪ੍ਰਗਟ ਹੋਏਗਾ ਪਹਿਲਾਂ ਦੀ ਇਕਾਗਰਤਾ ਨਾਲ। ਸ਼ਬਦ ਕੀ ਹੈ? ਉਹ ਮਹਾਰਾਜ ਕਹਿੰਦੇ ਨੇ ਇਹ ਸ਼ਬਦ ਸੁਣਦਾ ਨਹੀਂ ਹੈ। ਮਾਇਆ ਧਾਰੀ ਅਤ ਅੰਨਾ ਬੋਲਾ। ਇਹ ਮਾਇਆ ਧਾਰੀ ਬਣ ਗਿਆ ਨੇ, ਨਾਮਧਾਰੀ ਬਣਨਾ ਸੀ, ਮਾਇਆਧਾਰੀ ਬਣ ਗਿਆ। ਹੁਣ ਮਾਇਆਧਾਰੀ ਅਤ ਅੰਨਾ ਬੋਲਾ, ਅਤ ਮਤਲਬ ਵੀ ਸਿਰੇ ਦਾ, ਇਹ ਸਿਰੇ ਦਾ ਅੰਨਾ ਹੈ ਮਾਇਆਧਾਰੀ ਤੇ ਸਿਰੇ ਦਾ ਬੋਲਾ ਹੈ। ਹੁਣ ਜਿਹੜਾ ਬੰਦਾ ਸਿਰੇ ਦਾ ਬੋਲਾ ਹੋਵੇ, ਉਹਨੂੰ ਕੀ ਸੁਣੇਗਾ? ਕੱਖ ਨਹੀਂ ਸੁਣੇਗਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਘਚੋਲਾ। ਇਹਨੂੰ ਇਸ ਮਾਇਆ ਦੇ ਰੌਲੇ ਘਚੋਲੇ ਵਿੱਚ, ਕੰਮਾਂ ਕਾਰਾਂ ਦੇ ਇੰਨੇ ਛੇੜਲੇ, ਇੰਨੇ ਇੰਨੀ ਭਟਕਣ, ਇੰਨੀਆਂ ਭੱਜਾਂ ਦੌੜਾਂ ਕਰਦਾ, ਇਸ ਰੌਲੇ ਗੋਲੇ 'ਚ ਇਹਨੂੰ ਉਹ ਸ਼ਬਦ ਸੁਣਦਾ ਹੀ ਨਹੀਂ ਹੈ ਜਿਹੜਾ ਹਰ ਇੱਕ ਮਨੁੱਖ ਦੇ, ਹਰ ਇੱਕ ਪਸ਼ੂ ਪੰਛੀ ਦਰਖਤ ਦੇ ਅੰਦਰ ਗੂੰਜ ਰਿਹਾ ਹੈ ਉਹ ਨਾਮ, ਜਿਹਨੂੰ ਗੁਰਬਾਣੀ 'ਚ ਓਮਕਾਰ ਕਿਹਾ ਹੈ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਵੇਦ ਨਿਰਭਏ, ਓੰਕਾਰ ਸੈਲ ਜੁਗ ਭਏ। ਉਹ ਧੁਨ ਹੈ ਪ੍ਰਥਮ ਓੰਕਾਰ ਤਿਨ ਕਹਾ, ਸੋ ਧੁਨ ਪੂਰ ਜਗਤ ਮੋ ਰਹਾ। ਉਹ ਧੁਨ ਜਿਹੜੀ ਹੈ ਉਹ ਸਾਡੇ ਅੰਦਰ ਪੂਰਨ ਤੌਰ ਤੇ ਗੁੰਜਾਰਾਂ ਮਾਰਦੀ ਹੈ, ਪਰ ਸ਼ੁਰੂ ਵਿੱਚ ਉਹ ਹਲਕੀ ਹਲਕੀ ਸੁਣਨੀ ਸ਼ੁਰੂ ਹੁੰਦੀ ਆ, ਜਿਹਨੂੰ ਕਹਿੰਦੇ ਨੇ ਕਿ ਇਹਦੇ ਅੰਦਰ ਅਨਹਦ ਨਾਦ ਸ਼ੁਰੂ ਹੋ ਗਿਆ। ਤੇ ਜਿਹਦਾ ਉਹਦੇ ਉੱਤੇ ਵਿਸ਼ਵਾਸ ਆ ਗਿਆ ਕਿ ਪਰਮੇਸ਼ਰ ਦੀ ਆਵਾਜ਼ ਮੈਨੂੰ ਸੁਣਨੀ ਸ਼ੁਰੂ ਹੋ ਗਈ, ਉਹ ਕੀ ਕਰਦਾ ਹੈ? ਇੱਕ ਚਿੱਤ ਹੋ ਕੇ ਉਹਨੂੰ ਸੁਣਦਾ ਹੈ, ਆਨੰਦ ਨਾਲ ਬਹਿੰਦਾ, ਵਿਸ਼ਵਾਸ ਕਰਕੇ ਬਹਿੰਦਾ ਕਿ ਮੇਰਾ ਗੁਰੂ ਹੈ, ਮੇਰਾ ਪਰਮੇਸ਼ਰ ਹੈ। ਦਿਲਾਂ ਕਾ ਮਾਰਕ ਮਾਲਕ ਕਰੇ ਹਾਕ, ਉਹ ਹਾਕ ਮਾਰਦਾ ਵੀ ਮੈਂ ਹੈਗਾ, ਤੂੰ ਚਿੰਤਾ ਨਾ ਕਰ। ਸੋ ਜਿਨ੍ਹਾਂ ਦਾ ਉਹ ਤੇ ਵਿਸ਼ਵਾਸ ਆ ਜਾਂਦਾ, ਉਹ ਦੁਨੀਆ ਵੱਲੋਂ ਨਿਸ਼ਚਿੰਤ ਹੋ ਕੇ ਚੌਂਕੜਾ ਮਾਰ ਕੇ ਅੰਤਰਮੁਖ ਹੋ ਕੇ ਜੁੜ ਜਾਂਦੇ ਨੇ। ਉਹਨੂੰ ਕਹਿੰਦੇ ਨੇ ਕਿ ਇਹਦਾ ਮਨ ਹੁਣ ਗੁਰੂ ਚਰਨਾਂ ਨਾਲ ਜੁੜ ਗਿਆ। ਉਹ ਨੇ ਚਰਨ ਹਰੀ ਦੇ, ਬਾਹਰ ਤਾਂ ਕਿਹੜੇ ਚਰਨ ਨੇ ਹਰੀ ਦੇ? ਉਹ ਹਰ ਇੱਕ ਮਨੁੱਖ ਦੇ ਅੰਦਰ ਉਸ ਪਰਮੇਸ਼ਰ ਨੇ, ਹਰੀ ਨੇ ਆਪਣੇ ਚਰਨ ਰੱਖੇ ਹੋਏ ਨੇ, ਚਰਨ ਪਾਏ ਹੋਏ ਨੇ। ਜੇ ਆਪਾਂ ਕਹਿੰਦੇ ਸਾਡੇ ਘਰ ਚਰਨ ਪਾ ਦਿਓ, ਤਾਂ ਇਸ ਸਰੀਰ 'ਚ ਮਹਾਰਾਜ ਦੇ ਚਰਨ ਪਏ ਹੋਏ ਨੇ, ਉਹ ਬੈਠੇ ਹੋਏ ਨੇ, ਉਹਨੂੰ ਆਤਮ ਤੀਰਥ ਕਹਿੰਦੇ ਨੇ। ਉਸ ਆਤਮ ਤੀਰਥ ਉੱਤੇ ਇਹ ਗੁਰੂ ਦੀ ਕਿਰਪਾ ਨਾਲ ਪਹੁੰਚਦਾ ਹੈ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਵਹਿ ਰਹੈ ਕਰੇ ਨਿਵਾਸ।
ਉਹ ਗੁਰੂ ਤੋਂ ਜੁਗਤੀ ਪੁੱਛ ਕੇ, ਗੁਰੂ ਦੀ ਆਗਿਆ ਨਾਲ, ਗੁਰੂ ਦੀ ਬਖਸ਼ਿਸ਼ ਨਾਲ ਉਸ ਆਤਮ ਤੀਰਥ ਤੇ ਪਹੁੰਚ ਜਾਂਦਾ, ਇਹਦੀ ਸੁਰਤ ਪਹੁੰਚ ਜਾਂਦੀ ਹੈ। ਪਹਿਲਾਂ ਤਾਂ ਬਾਹਰੋਂ ਇਕਾਗਰ ਹੁੰਦੀ ਨਹੀਂ, ਮਨ ਭੱਜਦਾ। ਹੌਲੀ ਹੌਲੀ ਜਦੋਂ ਲੱਗਿਆ ਰਹਿੰਦਾ ਤਾਂ ਇਹਦੀ ਸੁਰਤ ਉੱਥੇ ਪਹੁੰਚ ਜਾਂਦੀ ਹੈ। ਉੱਥੇ ਫਿਰ ਇਹ ਪੂਰਨ ਇਕਾਗਰਤਾ ਨਾਲ ਬਹਿੰਦਾ ਹੈ, ਆਨੰਦ ਨਾਲ ਬਹਿੰਦਾ। ਉੱਥੇ ਇਹਨੂੰ ਕੁਛ ਮਹਿਸੂਸ ਨਹੀਂ ਹੁੰਦਾ, ਦੁਨਿਆਵੀ ਬਾਹਰੀ ਦੁੱਖ ਨਹੀਂ ਮਹਿਸੂਸ ਹੁੰਦਾ, ਭੁੱਖ ਨਹੀਂ ਮਹਿਸੂਸ ਹੁੰਦੀ, ਨੀਂਦ ਤਾਂ ਬਿਲਕੁਲ ਆਉਂਦੀ ਨਹੀਂ ਉੱਥੇ, ਚਾਹੇ ਦਸ ਘੰਟੇ ਬੈਠਾ ਰਹੇ। ਉਹ ਮੰਡਲ ਹੀ ਐਸਾ ਸੁਰਤ ਦਾ। ਉਤੋਂ ਬਾਹਰ ਨਿਕਲਿਆ ਨਹੀਂ, ਨਾਲ ਦੀ ਨਾਲ ਵਾਸੀਆਂ ਆਉਣਗੀਆਂ, ਫਿਰ ਉੱਥੇ ਚਲਿਆ ਜਾਵੇ, ਫਿਰ ਵਾਸੀਆਂ ਖਤਮ। ਇਹ ਐਸਾ ਹੀ ਆ ਸਿਸਟਮ ਪਰਮੇਸ਼ਰ ਦਾ। ਸੋ ਉਸ ਆਤਮ ਤੀਰਥ ਉੱਤੇ ਉਹ ਇੰਨਾ ਠੰਡਾ ਹੈ, ਇੰਨਾ ਆਨੰਦਮਈ ਹੈ, ਉਸ ਤੀਰਥ ਉੱਤੇ ਅਸੀਂ ਪਹੁੰਚਣਾ ਹੈ ਸਭ ਨੇ। ਇਹ ਜੋ ਦਾਸ ਵੀਡੀਓ ਬਣਾਉਂਦਾ, ਇਹਦਾ ਮਕਸਦ ਇਹੀ ਹੈ ਕਿ ਸਾਨੂੰ ਦੁਨਿਆਵੀ ਤਪਸ਼, ਪਦਾਰਥਾਂ ਦੀ ਤਪਸ਼, ਚੀਜ਼ਾਂ ਦੀ ਤਪਸ਼, ਈਰਖਾ, ਨਿੰਦਿਆ, ਵੈਰ ਵਿਰੋਧ ਦੀ ਤਪਸ਼ ਸਾਨੂੰ ਮਾਰਦੀ ਹੈ। ਕਿੱਡੀਆਂ ਕਿੱਡੀਆਂ ਘਟਨਾਵਾਂ ਘਟ ਜਾਂਦੀਆਂ ਨੇ। ਆ ਜਹਾਜ਼ ਡਿੱਗਿਆ ਹੈ, ਅੱਗ ਲੱਗ, ਅੱਗ ਦਾ ਗੋਲਾ ਬਣ ਗਿਆ, ਕਿੰਨੀ ਤਪਸ਼, ਕਿੰਨੇ ਹਜ਼ਾਰ ਡਿਗਰੀ ਉਹ ਗਰਮੀ ਚ ਸਰੀਰ ਭੁੱਜ ਗਏ, ਉਹਨਾਂ ਦੇ ਬਹੁਤ ਬੁਰਾ ਹਾਲ ਹੋ ਗਿਆ। ਸੋ ਐਵੇਂ ਜਿਵੇਂ ਇਹ ਜਿਹੜੀ ਕਾਲਾ ਕਲੇਸ਼ ਦੀ ਅੱਗ ਹੈ, ਘਰ ਘਰ ਵਿੱਚ ਸਾੜ ਰਹੀ ਹੈ, ਇਹਦੇ ਮਨਾਂ ਨੂੰ ਦੁਖੀ ਹੈ, ਕਤਲੋ ਗਾਰਤ ਹੋ ਰਹੀ ਹੈ, ਕੋਈ ਕਿਸੇ ਨੂੰ ਕਤਲ ਕਰ ਰਿਹਾ, ਕਿਸੇ ਨੂੰ ਮਾਰ ਰਿਹਾ, ਕੋਈ ਖੋਹ ਰਿਹਾ, ਕੋਈ ਲੁੱਟ ਰਿਹਾ, ਕੋਈ ਧੋਖੇ ਧੋਖੇ ਕਰ ਰਿਹਾ, ਕੋਈ ਜੇਲ੍ਹਾਂ 'ਚ ਬੈਠਾ ਰੋ ਰਿਹਾ, ਤਪਸ਼ ਹੈ। ਇਹ ਤਾਂ ਮਿਟੇਗੀ ਜਦੋਂ ਇਹ ਪਦਾਰਥਾਂ ਵੱਲ ਪਿੱਠ ਕਰਕੇ ਅੰਤਰਮੁਖ ਹੋ ਕੇ ਬਹਿ ਜਾਏਗਾ। ਕਾਹਦਾ ਚਿੰਤਾ, ਕਾਹਦੀ ਚਿੰਤਾ ਇਹਨੂੰ? ਔਰ ਸਭ ਤੋਂ ਸੇਫ ਉਸ ਅਵਸਥਾ ਵਿੱਚ ਹੁੰਦਾ ਹੈ ਜਦੋਂ ਇਹ ਅੰਤਰਮੁਖ ਹੋ ਕੇ ਬਹਿੰਦਾ, ਸਭ ਤੋਂ ਸੇਫ ਉਸ ਵੇਲੇ ਹੁੰਦਾ ਹੈ। ਕੋਈ ਦੁੱਖ ਭੁੱਖ ਨਹੀਂ ਵਿਆਪਦੀ। ਜੇ ਉਸ ਅਵਸਥਾ ਵਿੱਚ ਸਰੀਰ ਵੀ ਛੱਡ ਜਾਵੇ, ਗੋਲਾ ਵੱਜ ਜਾਵੇ, ਗੋਲੀ ਵੱਜ ਜਾਵੇ, ਭੁਚਾਲ ਆ ਕੇ ਦੱਬ ਜਾਵੇ, ਮਰ ਜਾਵੇ, ਉਸ ਅਵਸਥਾ ਵਿੱਚ ਇਹ ਪੂਰਨ ਆਨੰਦਮਈ ਤਰੀਕੇ ਨਾਲ ਸਰੀਰ ਚੋਂ ਬਾਹਰ ਨਿਕਲ ਜਾਂਦਾ ਹੈ, ਕਿਉਂਕਿ ਉਹ ਮਾਲਕ ਨਾਲ ਜੁੜਿਆ ਬੈਠਾ, ਮਾਲਕ ਕੱਢ ਲੈਂਦਾ ਇਹਨੂੰ। ਸੋ ਪਿਆਰਿਓ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਸਿਧਾਂਤ ਅਸੀਂ ਸਮਝੀਏ, ਉਹ ਇੱਕੋ ਹੀ ਹੈ ਸਾਡੇ ਸਾਰਿਆਂ ਵਾਸਤੇ, ਸਾਰੀ ਮਨੁੱਖਤਾ ਵਾਸਤੇ, ਕਿ ਅਸੀਂ ਬਾਹਰੀ ਤੌਰ ਤੇ ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਰੋਕ ਕੇ, ਬਾਹਰੋਂ ਰੋਕ ਕੇ, ਚਾਹੇ ਉਹ ਕੀਰਤਨ ਨਾਲ ਰੁਕ ਜਾਣ, ਚਾਹੇ ਕਥਾ ਨਾਲ ਰੁਕ ਜਾਣ, ਢੋਲਕੀਆਂ ਵਾਜਿਆਂ ਨਾਲ ਰੁਕ ਜਾਣ, ਬਾਣੀ ਦਾ ਪਾਠ ਕਰਦਿਆਂ ਰੁਕ ਜਾਣ, ਸਿਮਰਨ ਕਰਦਿਆਂ, ਗੁਰਮੰਤਰ ਦਾ, ਮੂਲ ਮੰਤਰ ਦਾ ਜਾਪ ਕਰਦਿਆਂ, ਕਿਤੇ ਵੀ ਇਹਦਾ ਪਿਆਰ ਪੈ ਗਿਆ, ਇਹਦੀਆਂ ਬਿਰਤੀਆਂ ਰੁਕ ਜਾਣਗੀਆਂ ਮਨ ਦੀਆਂ। ਜਿਉਂ ਹੀ ਮਨ ਦੀਆਂ ਬਿਰਤੀਆਂ ਰੁਕੀਆਂ ਤੇ ਤਿਉਂ ਹੀ ਇਹਨੂੰ ਆਪਣੇ ਅੰਦਰ ਉਹ ਆਨੰਦ ਮਹਿਸੂਸ ਹੋਇਆ ਜਿਸ ਆਨੰਦ ਦੇ ਅੱਗੇ ਦੁਨੀਆ ਦੇ ਸਾਰੀਆਂ ਪ੍ਰਾਪਤੀਆਂ ਜ਼ੀਰੋ ਨੇ।
ਚਾਹੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਕਿਉਂ ਨਾ ਹੋਵੇ, ਚਾਹੇ ਉਹ ਸੁਰਗਾਂ ਦਾ ਰਾਜਾ ਕਿਉਂ ਨਾ ਹੋਵੇ, ਉਸ ਆਨੰਦ ਅੱਗੇ ਸਾਰੇ ਦੁਨੀਆ ਦੇ ਸੁੱਖ ਫਿੱਕੇ ਪੈ ਜਾਂਦੇ ਨੇ। ਔਰ ਜਿਹਨੂੰ ਉਹ ਆਨੰਦ ਇੱਕ ਵਾਰੀ ਆ ਗਿਆ, ਜਿਹਤੇ ਕਿਰਪਾ ਕਰਤੀ, ਜਿਹਨੂੰ ਪਰਮੇਸ਼ਰ ਨੇ ਉਹ ਟੱਚ ਕਰਾ ਦਿੱਤਾ, ਉਹਦੇ ਨਾਲ ਛੂਹ ਗਿਆ, ਉਹ ਮੁੜ ਕੇ ਬਾਹਰ ਨਹੀਂ ਆਏਗਾ, ਉਹਦਾ ਆਉਣ ਨੂੰ ਬਾਹਰ ਜੀ ਨਹੀਂ ਕਰੇਗਾ। ਉਹਦਾ ਸੰਸਾਰ ਦੀਆਂ ਚੀਜ਼ਾਂ, ਝੂਠੀਆਂ ਚੀਜ਼ਾਂ, ਨਾਸ਼ਵਾਨ ਚੀਜ਼ਾਂ ਤੋਂ ਉਹਦਾ ਮੁੱਖ ਮੁੜ ਜਾਂਦਾ। ਉਹ ਤਾਂ ਨਫ਼ਰਤ ਕਰਦਾ, ਉਹ ਤਾਂ ਕਹਿੰਦਾ ਮੈਂ ਠੱਗਿਆ ਨਾ ਜਾਵਾਂ ਕਿਤੇ। ਤੇ ਆਮ ਮਨੁੱਖ ਠੱਗਿਆ ਜਾ ਰਿਹਾ ਹੈ ਮਾਇਆ 'ਚ, ਪਦਾਰਥਾਂ ਵਿੱਚ। ਕੀ ਹੋ ਰਿਹਾ ਅੱਜ? ਉਹ ਇਸ ਕਰਕੇ ਮਹਾਂਪੁਰਸ਼ਾਂ ਵੱਲੋਂ ਇਹ ਬਖਸ਼ਿਸ਼ ਕੀਤੀ ਗਈ ਸੀ ਕਿ ਆਪ ਉਹ ਆਨੰਦ ਮਾਣਨਾ ਹੈ ਔਰ ਸੰਗਤਾਂ ਵਾਸਤੇ, ਸੰਸਾਰ ਵਾਸਤੇ ਉਹ ਬਚਨ ਗੁਰਬਾਣੀ ਦੀ ਵਿਚਾਰ ਕਰਨੀ ਹੈ, ਤਾਂ ਕਿ ਭਾਗਾਂ ਵਾਲਿਆਂ ਦੇ ਮਨ ਅੰਦਰ ਇਹ ਵਿਸ਼ਵਾਸ ਆ ਜਾਵੇ ਕਿ ਉਹ ਸਰਬ ਸ਼ਕਤੀਮਾਨ, ਪਰਮ ਸੱਤਾਵਾਨ, ਪਰਮ ਚੇਤਨਮ ਤੇ ਪਰਮ ਆਨੰਦਮਈ ਜੋ ਪਰਮੇਸ਼ਰ ਹੈ, ਉਹ ਸਭ ਦੇ ਅੰਦਰ ਹੈ ਤੇ ਉਹਦਾ ਆਨੰਦ ਮਾਣੇ ਮਨੁੱਖ, ਇਹਦੀ ਜ਼ਿੰਦਗੀ ਬਦਲ ਜਾਏਗੀ। ਇਹਦਾ ਇਹਦਾ ਚਿਹਰੇ ਤੇ ਇਹਦੇ ਖੁਸ਼ੀਆਂ ਖੇੜੇ ਹਰ ਹਾਲਾਤਾਂ ਵਿੱਚ, ਕੋਈ ਜਿੰਨੇ ਵੀ ਮਾੜੇ ਹਾਲਾਤ ਹੋ ਜਾਣ ਦੁਨਿਆਵੀ ਤੌਰ ਤੇ, ਉਹ ਆਨੰਦ 'ਚ ਰਹੇਗਾ, ਕਿਉਂਕਿ ਉਹਨੂੰ ਪਤਾ ਹੈ ਮੈਂ ਕੌਣ ਹਾਂ, ਮੇਰਾ ਮਾਲਕ ਕੌਣ ਹੈ। ਉਹ ਇੱਥੇ ਖੜ ਜਾਂਦਾ ਹੈ ਆ ਕੇ। ਸੋ ਇਹ ਜੋ ਗਰਮੀ ਦਾ ਮੌਸਮ ਚੱਲ ਰਿਹਾ ਹੈ, ਹੀਟ ਪ੍ਰੋਸੈਸ ਚੱਲ ਰਿਹਾ ਕੁਦਰਤ ਦਾ, ਇਹ ਤੋਂ ਅਸੀਂ ਬਚ ਕੇ ਵੀ ਰਹਿਣਾ ਹੈ ਤਾਂ ਕਿ ਸਾਡੇ ਸਿੱਧੀ ਗਰਮੀ ਨਾ ਪਵੇ। ਔਰ ਦੂਸਰਾ ਹੈ ਕਿ ਅੰਤਰਮੁਖ ਹੋ ਕੇ ਬੈਠੋ ਤਾਂ ਕਿ ਉਹ ਠੰਡਕ ਮਹਿਸੂਸ ਹੋਵੇ, ਇਹਨੂੰ ਨਾਮ ਦੀ ਠੰਡਕ ਮਹਿਸੂਸ ਹੋਵੇ। ਜਨ ਨਾਨਕ ਕੀ ਹਰ ਆਸ ਪੁਜਾਵੋ, ਗੁਰੂ ਨਾਨਕ ਮਹਾਰਾਜ ਬੇਨਤੀ ਕਰਦੇ, ਕਹਿੰਦੇ ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਉਹ ਤਨ ਮਨ ਠੰਡਾ ਹੋ ਜਾਵੇ, ਸਰੀਰ ਸ਼ਾਂਤ ਹੋ ਜਾਵੇ, ਆਨੰਦ ਬਣ ਜਾਵੇ ਬਸ। ਫਿਰ ਕਿਹੜੀ ਗਰਮੀ ਤੇ ਕਿਹੜੀ ਠੰਡ, ਕਿਹੜੇ ਦੁੱਖ, ਕਿਹੜੇ ਭੁੱਖ। ਇਹ ਇੱਕ ਅਵਸਥਾ ਹੈ, ਸਾਡੀ ਅਵਸਥਾ ਹੈ, ਸਾਨੂੰ ਬਖਸ਼ੀ ਹੈ ਮਹਾਰਾਜ ਨੇ। ਅਸੀਂ ਉਤੋਂ ਬਾਹਰ ਆ ਗਏ, ਅਸੀਂ ਦੁਖੀ ਹੋ ਰਹੇ ਹਾਂ। ਸੋ ਉਧਰ ਨੂੰ ਆਪਣਾ ਰੁਖ ਕਰੀਏ, ਅੰਦਰ ਵੱਲ ਰੁਖ ਕਰੀਏ। ਬਾਹਰੀ ਪਦਾਰਥਾਂ ਤੋਂ ਇਹਦਾ ਤਪਸ਼ ਹੈ ਨਿਰੀ ਮਾਇਆ ਦੀ ਤਪਸ਼ ਵੀ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਬਾਹਰ ਮਾਇਆ ਦੀ ਤਪਸ਼ ਹੈ, ਹਰ ਪਾਸੇ ਮਾਇਆ ਦੀ ਤਪਸ਼ ਹੈ, ਤੇ ਜਿਹੜੀ ਇਹ ਗਰਮੀ ਪੈ ਰਹੀ ਇਹ ਵੀ ਤਪਸ਼ ਹੈ। ਦੋਵੇਂ ਰਲ ਗਈਆਂ ਫਿਰ ਤਾਂ ਇਹਦਾ ਬੁਰਾ ਹਾਲ ਹੋ ਜਾਂਦਾ, ਭੁੱਜ ਜਾਂਦਾ ਫਿਰ ਤਾਂ ਇਹ ਦਾਣੇ ਵਾਂਗੂ, ਭੱਠੀ ਜਿਵੇਂ ਦਾਣਾ ਭੁੱਜਦਾ। ਸੋ ਇਸ ਕਰਕੇ ਬਾਣੀ ਦਾ ਆਸਰਾ ਲਵੇ, ਸਿਮਰਨ ਦਾ ਆਸਰਾ ਲਵੇ, ਮਹਾਂਪੁਰਸ਼ਾਂ ਦੀ ਸੰਗਤ ਦਾ ਆਸਰਾ ਲਵੇ, ਮਹਾਂਪੁਰਸ਼ਾਂ ਦੇ ਬਚਨਾਂ ਦਾ ਆਸਰਾ ਲਵੇ, ਇਹਦਾ ਤਨ ਮਨ ਸ਼ਾਂਤ ਹੋ ਜਾਏਗਾ, ਆਨੰਦਮਈ ਹੋ ਜਾਏਗਾ। ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।